ਨੌਜਵਾਨ ਲੜਕੀਆਂ ਦੀ ਸ਼ਾਤਰਾਨਾ ਹਰਕਤ, ਚਲਾਕੀ ਨਾਲ ਬੈਗ ਵਿੱਚੋਂ ਕਰ ਲਿਆ ਪਰਸ ਗਾਇਬ, ਪਰਸ ਵਿੱਚ ਸੀ 25,000 ਰੁਪਏ, CCTV footage ਵੀ ਆਈ ਸਾਹਮਣੇ। ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੀ ਮਸ਼ਹੂਰ ਗੋਲਡੀ ਦੁਪੱਟਾ ਹਾਊਸ ਨਾਮਕ ਦੁਕਾਨ ਵਿੱਚ ਸਮਾਨ ਲੈ ਰਹੀ ਮਹਿਲਾ ਗਾਹਕ ਦਾ ਪਰਸ ਬੜੇ ਹੀ ਸ਼ਾਤਰਾਨਾ ਢੰਗ ਨਾਲ ਦੋ ਨੌਜਵਾਨ ਲੜਕੀਆਂ ਵੱਲੋਂ ਚੋਰੀ ਕਰ ਲਿਆ ਗਿਆ। ਲੜਕੀਆਂ ਦੁਕਾਨ ਵਿੱਚੋਂ ਖਰੀਦਦਾਰੀ ਕਰ ਰਹੀ ਮਹਿਲਾ ਗਾਹਕ ਦੇ ਨਾਲ ਆ ਕੇ ਖਲੋ ਜਾਂਦੀਆਂ ਹਨ ਅਤੇ ਦੁਕਾਨ ਵਿੱਚੋਂ ਕੱਪੜਾ ਦੇਖਣ ਲੱਗ ਪੈਂਦੀਆਂ ਹਨ, ਪਰ ਇਸ ਦੌਰਾਨ ਇੱਕ ਲੜਕੀ ਬਹੁਤ ਹੀ ਚਲਾਕੀ ਨਾਲ ਆਪਣੀ ਚੁੰਨੀ ਦੀ ਓਟ ਲੈ ਕੇ ਆਪਣਾ ਇੱਕ ਹੱਥ ਖਰੀਦਦਾਰੀ ਕਰ ਰਹੀ ਔਰਤ ਦੀ ਬੈਗ ਵਿੱਚ ਪਾ ਕੇ ਉਸ ਦਾ ਪਰਸ ਕੱਢ ਲੈਂਦੀ ਹੈ। ਨੌਜਵਾਨ ਲੜਕੀ ਦੀ ਇਹ ਹਰਕਤ ਦੁਕਾਨ ਵਿੱਚ ਲੱਗੇ CCTV ਕੈਮਰੇ ਵਿੱਚ ਵੀ ਕੈਦ ਹੋਈ ਹੈ। ਪੀੜਤ ਮਹਿਲਾ ਗੁਰਦੀਪ ਕੌਰ, ਜੋ ਧਾਰੀਵਾਲ ਵਿਖੇ ਨਾਮੀ ਬੁਟੀਕ ਦੀ ਮਾਲਕਣ ਹੈ, ਨੇ ਦੱਸਿਆ ਕਿ ਉਸ ਦੇ ਪਰਸ ਵਿੱਚ 25,000 ਰੁਪਏ ਦੇ ਕਰੀਬ ਰੁਪਏ ਸਨ, ਜੋ ਉਸ ਨੇ ਬੁਟੀਕ ਲਈ ਸਮਾਨ ਖਰੀਦਣ ਲਈ ਰੱਖੇ ਸਨ। ਗੁਰਦੀਪ ਕੌਰ ਨੇ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਥਾਣਾ ਧਾਰੀਵਾਲ ਵਿਖੇ ਇਹਦੀ ਸ਼ਿਕਾਇਤ ਕੀਤੀ ਗਈ, ਪਰ ਫਿਲਹਾਲ ਕੋਈ ਪੁਲਿਸ ਅਧਿਕਾਰੀ ਜਾਂ ਕਰਮਚਾਰੀ ਉਹਨਾਂ ਕੋਲ ਮਾਮਲੇ ਦੀ ਪੜਤਾਲ ਲਈ ਨਹੀਂ ਪਹੁੰਚਿਆ ਹੈ। ਪੀੜਤ ਔਰਤ ਨੇ ਪੁਲਿਸ ਤੋਂ ਇਹਨਾਂ ਸ਼ਾਤਰ ਦੋ ਲੁਟੇਰਾਂ ਨੂੰ ਜਲਦੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਉਸੇ ਹੀ ਦੁਕਾਨਦਾਰ ਗੋਲਡੀ ਦੁਪੱਟਾ ਹਾਊਸ ਦੀ ਮਾਲਕਣ ਨੇ ਕਿਹਾ ਕਿ ਉਹ ਖੁਦ ਹੀ ਇਹ ਸਾਰੀ ਘਟਨਾ ਦੇਖ ਕੇ ਬਹੁਤ ਹੀ ਹੈਰਾਨ ਤੇ ਪਰੇਸ਼ਾਨ ਹਨ, ਕਿਉਂਕਿ ਉਹਨਾਂ ਦੀ ਦੁਕਾਨ ਵਿੱਚ ਪਹਿਲਾਂ ਕਦੀ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ।
ਹਾਂਜੀ ਸਰ, ਮੇਰਾ ਨਾਮ ਗੁਰਦੀਪ ਕੌਰ ਆ। ਇਹ ਹੈਗੀ ਹੈ ਗੋਲਡੀ ਵੀਰ ਜੀ ਹੁਣਾਂ ਦੀ ਦੁਕਾਨ। ਮੈਂ ਇਹਨਾਂ ਦੀ ਦੁਕਾਨ ਤੇ ਰੋਜ਼ ਆਈਦਾ ਵਾ ਤਕਰੀਬਨ ਲਾਈਨਿੰਗਾਂ ਲੈਣ। ਅੱਜ ਵੀ ਮੈਂ ਦੁਪਹਿਰ ਦੇ 3 ਕੁ ਵਜੇ ਸੀਗੇ ਮੈਂ ਆਈ ਸੀ ਲਾਈਨਿੰਗਾਂ ਲੈਣ। ਬੁਟੀਕ ਦਾ ਕੰਮ ਆ ਸਾਡਾ ਤੇ ਮੈਂ ਲਾਈਨਿੰਗਾਂ ਲੈਣ ਆਈ ਸੀ ਇਹਨਾਂ ਕੋਲ। ਤੇ ਇਹ ਦੀਦੀ ਮੈਨੂੰ ਲਾਈਨਿੰਗਾਂ ਦਿਖਾਉਂਦੇ ਸੀਗੇ, ਪਿੱਛੇ ਬੈਗ ਤੇ ਪਈਆਂ ਇਹਨਾਂ ਨੇ। ਤੇ ਮੈਂ ਉੱਥੇ ਲਾਈਨਿੰਗਾਂ ਵੇਖਣ ਦੀ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਮੇਰੇ ਬੈਗ 'ਚੋਂ ਪਰਸ ਕੱਢ ਲਿਆ, ਮਤਲਬ ਕਿ ਨਾ ਉਹ 'ਚ ਤਕਰੀਬਨ ਤਕਰੀਬਨ 25-26 ਹਜ਼ਾਰ ਰੁਪਇਆ ਸੀਗਾ ਇਹਦੇ ਕਰੀਬ। ਤੇ ਬਸ ਅਸੀਂ ਉਸੇ ਦੇ ਰਿਗਾਰਡਿੰਗ ਇੱਥੇ ਆਏ ਇਹਨਾਂ ਦੀ ਸ਼ਾਪ ਤੇ। ਫਿਰ CCTV camera check ਕੀਤਾ ਨਾ ਤੇ ਦੇਖਿਆ ਉੱਥੇ ਉਹਨਾਂ ਨੂੰ ਲੇਡੀਜ਼ ਦਾ ਦਿਸਿਆ ਸਾਨੂੰ ਬਕਾਇਦਾ, ਉਹਨਾਂ ਨੇ ਮੇਰੇ ਬੈਗ 'ਚੋਂ ਮਤਲਬ ਕਿ ਪਰਸ ਕੱਢਿਆ ਤੇ 25,000, 25-26 ਦੇ ਹਜ਼ਾਰ ਕਰੀਬ ਹੋਣੇ ਆ ਭਾਜੀ ਕੈਸ਼ ਸਾਡੇ।
25 ਤੋਂ 26 ਹਜ਼ਾਰ
ਹਾਂਜੀ।
ਕੋਈ ਤੁਸੀਂ ਪੁਲਿਸ ਕੰਪਲੇਂਟ ਧਾਰੀਵਾਲ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ ਜੀ?
ਹਾਂਜੀ, ਗਏ ਸੀ ਮੇਰੇ ਹਸਬੈਂਡ ਸ਼ਾਮੀ, ਉਹ ਥੋੜੇ ਬਿਜ਼ੀ ਸੀਗੇ, ਉਹ ਕਹਿੰਦੇ ਸਵੇਰੇ ਆਇਓ। ਮੇ ਵੀ ਸ਼ਾਇਦ ਉਹਨਾਂ ਨੇ ਕੰਪਲੇਂਟ ਲੈ ਕੇ ਰੱਖ ਲਈ ਹੈ ਜਾਂ ਸਵੇਰੇ ਉਹਨਾਂ ਨੇ ਫਿਰ ਬੁਲਾਇਆ ਵਾ। ਹੁਣ ਇਹਦਾ ਤਾਂ ਨਹੀਂ, ਮੁੰਸ਼ੀ ਸਾਹਿਬ ਮਿਲੇ ਸੀਗੇ ਉੱਥੇ, ਹੋਰ ਕੋਈ ਹੈ ਨਹੀਂ, SHO ma'am ਹੈ ਨਹੀਂ ਸੀ ਉੱਥੇ। ਜਲਦ ਇਹਨਾਂ ਨੂੰ ਫੜਿਆ ਗਿਆ। ਸਾਡੇ ਹੱਕ ਹਲਾਲ ਦੀ ਕਮਾਈ ਆ, ਅਸੀਂ ਸਾਰਾ ਦਿਨ ਮਿਹਨਤ ਕਰੀਦੀ ਆ ਇੰਨੀ, ਤੇ ਇਹ ਆ ਕੇ ਮਿੰਟ 'ਚ ਲੈ ਕੇ ਗਈਆਂ। ਇੱਦਾਂ ਤਾਂ ਫਿਰ ਔਖਾ ਹੀ ਆ ਸ਼ਹਿਰ 'ਚ, ਇੱਦਾਂ ਤਾਂ ਫਿਰ ਘੁੰਮ ਹੀ ਨਹੀਂ ਸਕਦਾ ਕੋਈ ਬੰਦਾ, ਸੇਫ ਹੀ ਨਹੀਂ ਆ।
ਅਸੀਂ ਗੋਲਡੀ ਦੁਪੱਟਾ ਹਾਊਸ ਤੋਂ ਆ।
ਸਾਡੇ ਕੋਲ ਇਹ ਕਸਟਮਰ ਆਏ ਸੀ, ਰੈਗੂਲਰ ਦੇ ਸਾਡੇ ਕਸਟਮਰ ਹੈ, ਸਾਡੇ ਕੋਲ ਸਮਾਨ ਵਗੈਰਾ ਲੈਣ ਆਉਂਦੇ ਆ। ਮੈਂ ਇਹਨਾਂ ਨੂੰ ਸਮਾਨ ਦੇਣ ਪਿੱਛੇ ਗਈ ਹਾਂ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਇਹਨਾਂ ਦੇ ਪਰਸ ਚੋਂ ਪਰਸ ਕੱਢ ਲਿਆ, ਬੈਗ ਵਿੱਚੋਂ ਪਰਸ ਕੱਢ ਲਿਆ ਤੇ ਨਾਲ ਹੀ ਚਲੇ ਗਈਆਂ। ਕੁਛ ਵੀ ਨਹੀਂ ਲਿਆ ਉਹਨਾਂ ਨੇ ਤੇ ਚਲੇ ਗਈਆਂ। ਤੇ ਅਸੀਂ ਮੰਗ ਇਹੀ ਕਰਨੇ ਆ ਕਿ ਕਸਟਮਰ ਨੇ ਤੇ ਆਉਣਾ ਹੀ ਹੁੰਦਾ ਤੇ ਇਹੋ ਜਿਹੀਆਂ ਚੋਰ ਲੋਕਾਂ ਤੇ ਮਤਲਬ ਕਾਬੂ ਕੀਤਾ ਪਾਇਆ ਜਾਏ ਤਾਂ ਕਿ ਇਹੋ ਜਿਹੇ ਜਿਹੜੇ ਕਸਟਮਰ ਨੂੰ ਖਰਾਬ ਕਰਦੀਆਂ ਨਾ ਹੋਣ, ਇਹੋ ਜਿਹਾ ਕੰਮ ਚੋਰੀ ਚਾਰੀ ਰੋਕੀ ਜਾਏ। ਘਟਨਾ ਕਦੀ ਇਸ ਤਰ੍ਹਾਂ ਨਹੀਂ ਹੋਇਆ।